ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਪ੍ਰੋਸਟੇਟ ਬਾਰੇ। ਇਹ ਆਦਮੀਆਂ ਦਾ, ਮਰਦਾਂ ਦਾ ਰੀਪਰੋਡਕਟਿਵ ਸਿਸਟਮ ਹੁੰਦਾ, ਜਿਸ ਨੂੰ ਆਪਾਂ ਪ੍ਰੋਸਟੇਟ ਕਿਹਾ ਜਾਂਦਾ ਹੈ। ਇਹ ਮੋਸਟਲੀ ਮਰਦਾਂ ਦੇ ਵਿੱਚ ਹੀ ਹੁੰਦਾ ਹੈ, ਜਿਸ ਕਰਕੇ ਆਪਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਸ ਦੇ ਵਿੱਚ ਤੁਸੀਂ ਸੁਣਿਆ ਹੋਣਾ ਪੁਰਾਣੇ ਬਜ਼ੁਰਗਾਂ ਤੋਂ ਵੀ ਗਦੂਦ ਵੱਧ ਗਏ ਸਨ ਤਾਂ ਆਹ ਦਿੱਕਤ ਆਈ, ਗਦੂਦਾਂ ਦਾ ਵੱਡੇ ਹੋ ਗਿਆ ਸੀ। ਸੋ ਇਸ ਦੇ ਵਿੱਚ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਪ੍ਰੋਸਟੇਟ ਹੁੰਦਾ ਕਿੱਥੇ ਆ, ਗਦੂਦ ਹੁੰਦੇ ਕਿੱਥੇ ਆ? ਜਿੱਥੇ ਆਪਣਾ ਬਲੈਡਰ, ਜਿੱਥੇ ਆਦਮੀਆਂ ਦਾ, ਜਿੱਥੇ ਮਰਦਾਂ ਦਾ ਪਿਸ਼ਾਬ ਇੱਕ ਬਲੈਡਰ 'ਚ ਇਕੱਠੇ ਹੁੰਦਾ ਹੈ, ਉੱਥੋਂ ਇੱਕ ਪਾਈਪ ਦੇ ਰਾਹੀਂ ਜਦੋਂ ਆਪਣੇ ਪਿਸ਼ਾਬ ਵਾਲੀ ਜਗ੍ਹਾ ਤੋਂ ਪਾਈਪ ਦੇ ਵਿੱਚ ਦੀ ਪਿਸ਼ਾਬ ਨਿਕਲਦਾ ਹੈ, ਉਹਦੇ ਆਲੇ ਦੁਆਲੇ ਇੱਕ ਜਿਵੇਂ ਨਿੰਬੂ ਦੀ ਸ਼ੇਪ ਦੇ ਵਿੱਚ ਇਹ ਹੁੰਦਾ ਹੈ ਪ੍ਰੋਸਟੇਟ, ਜਿਸ ਦੇ ਵਿੱਚ ਦੀ ਆਪਣਾ ਪਿਸ਼ਾਬ ਲੈ ਕੇ ਆਉਂਦਾ ਹੈ। ਇਹ ਪਿਸ਼ਾਬ ਨੂੰ ਰੋਕਣ ਦੇ ਵਿੱਚ, ਜਦੋਂ ਆਪਾਂ ਕਈ ਵਾਰੀ ਪਿਸ਼ਾਬ ਕਰਦੇ ਸਮੇਂ ਪਿਸ਼ਾਬ ਨੂੰ ਰੋਕਦੇ ਹਾਂ ਤਾਂ ਉਹ ਪ੍ਰੋਸਟੇਟ ਦਾ ਕੰਮ ਹੁੰਦਾ ਹੈ। ਪ੍ਰੋਸਟੇਟ ਦੇ ਵਿੱਚ ਹੀ ਸ਼ੁਕਰਾਣੂਆਂ ਦਾ ਪਾਇਆ ਜਾਂਦਾ ਹੈ, ਜਿਸ ਨੂੰ ਸਪਰਮ ਕਿਹਾ ਜਾਂਦਾ ਹੈ। ਉਹ ਪ੍ਰੋਸਟੇਟ ਦੇ ਵਿੱਚ ਹੀ ਹੁੰਦੇ ਨੇ, ਜਿਸ ਤੋਂ ਹੀ ਮੇਲ ਰਿਪਰੋਡਕਟਿਵ ਸਿਸਟਮ ਚੱਲਦਾ ਹੈ। ਸੋ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ? ਸਭ ਤੋਂ ਪਹਿਲਾਂ ਆਪਾਂ ਜਦੋਂ ਪਿਸ਼ਾਬ ਕਰਨ ਸਮੇਂ ਆਪਾਂ ਨੂੰ ਦਰਦ ਹੋਣਾ, ਔਰ ਦੂਸਰੇ ਨੰਬਰ ਤੇ ਬਾਰ-ਬਾਰ ਪਿਸ਼ਾਬ ਆਉਣਾ, ਤੀਸਰੇ ਨੰਬਰ ਤੇ ਪਿਸ਼ਾਬ ਦੇ ਰਾਹੀਂ ਕਈ ਵਾਰ ਖੂਨ ਵੀ ਆ ਜਾਂਦਾ ਹੈ, ਚੌਥੇ ਨੰਬਰ ਤੇ ਰਾਤ ਨੂੰ ਇੱਕਦਮ ਉੱਠ ਕੇ ਆਪਾਂ ਨੂੰ ਪਿਸ਼ਾਬ ਕਰਨ ਜਾਣਾ, ਪੰਜਵੇਂ ਨੰਬਰ ਤੇ ਆਪਾਂ ਨੂੰ ਪਿਸ਼ਾਬ ਜਦੋਂ ਕਰਨ ਲੱਗਦੇ ਹਾਂ ਪਿਸ਼ਾਬ ਦਾ ਆਉਣਾ ਹੀ ਨਹੀਂ, ਬਹੁਤ ਸਲੋ ਸਲੋ ਹੋਣਾ, ਫਿਰ ਇੱਕਦਮ ਰੁਕਣਾ ਨਹੀਂ, ਜਾਂ ਫਿਰ ਛਿੱਕ ਮਾਰੇ ਤੇ ਪਿਸ਼ਾਬ ਦਾ ਲੀਕ ਹੋ ਜਾਣਾ। ਆਖਰੀ ਨੰਬਰ ਤੇ ਆਪਾਂ ਗੱਲ ਕਰਾਂਗੇ ਇਹ ਜਦੋਂ ਆਪਾਂ ਕੋਈ ਵੀ ਸੈਕਸੁਅਲ ਡਿਸਫੰਕਸ਼ਨ ਹੋ ਜਾਣਾ, ਇਹ ਆਮ ਕਾਰਨ ਨੇ ਆਪਾਂ ਨੂੰ ਜਦੋਂ ਆਪਣੇ ਗਦੂਦ ਵੱਡੇ ਹੋ ਜਾਂਦੇ ਨੇ। ਜ਼ਿਆਦਾਤਰ ਤਾਂ ਇਹ ਕਈ ਵਾਰ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ, ਇਸ ਦਾ ਕੈਂਸਰ ਦੇ ਰੂਪ ਦੇ ਵਿੱਚ ਲੈ ਜਾਂਦੇ ਨੇ, ਜਿਸ ਨੂੰ ਪ੍ਰੋਸਟੇਟ ਕੈਂਸਰ ਕਿਹਾ ਜਾਂਦਾ ਹੈ। ਤਿੰਨ ਤਰ੍ਹਾਂ ਦੇ ਹੁੰਦੇ ਨੇ। ਨੰਬਰ 1 ਪ੍ਰੋਸਟੇਟ ਕੈਂਸਰ ਹੋ ਸਕਦਾ ਹੈ ਤੁਹਾਨੂੰ ਅਗਰ ਤੁਸੀਂ ਪ੍ਰੋਸਟੇਟ ਇਹਦਾ ਧਿਆਨ ਨਹੀਂ ਰੱਖੋਗੇ। ਦੂਸਰੇ ਨੰਬਰ ਤੇ ਹੋ ਜਾਂਦਾ ਹੈ ਇਸ ਦੀ ਪ੍ਰੋਸਟੇਟਾਈਟਿਸ, ਇਨਫੈਕਸ਼ਨ ਹੋ ਜਾਂਦੀ ਹੈ, ਇਨਫਲੇਮੇਸ਼ਨ ਹੋ ਜਾਂਦੀ ਹੈ, ਕੋਈ ਸੱਟ ਲੱਗ ਜਾਵੇ, ਕੋਈ ਵੀ UTI ਹੋ ਜਾਵੇ, ਪਿਸ਼ਾਬ ਰਾਹੀਂ ਇਨਫੈਕਸ਼ਨ ਹੋ ਜਾਵੇ। ਤੀਸਰੇ ਨੰਬਰ ਤੇ ਆ ਜਾਂਦਾ ਹੈ BPH, ਬਿਨਾਈਨ ਪ੍ਰੋਸਟੈਟਿਕ ਹਾਈਪਰਪਲੇਜ਼ੀਆ। ਇਸ ਦੇ ਵਿੱਚ ਕੀ ਹੁੰਦਾ ਹੈ, ਗਦੂਦ ਦਾ ਵਧਣਾ ਹੌਲੀ-ਹੌਲੀ ਸ਼ੁਰੂ ਹੁੰਦਾ ਹੈ, ਜੋ ਕਿ ਕੈਂਸਰ ਦੇ ਰੂਪ ਵਿੱਚ ਵੀ ਧਾਰਨ ਹੋ ਸਕਦਾ ਹੈ। ਇਸ ਦੇ ਲਈ ਕਿਹੜੇ-ਕਿਹੜੇ ਟੈਸਟ ਕਰਾਏ ਜਾਂਦੇ ਹਨ? ਨੰਬਰ 1 ਇਸ ਦਾ ਬਲੱਡ ਟੈਸਟ ਹੁੰਦਾ ਹੈ PSA total, ਜਿਸ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਹੈ ਆਪਣੇ ਦੇ ਸਰੀਰ ਦੇ ਵਿੱਚ ਜੋ ਪ੍ਰੋਸਟੇਟ ਦੇ ਤੱਤ ਨੇ ਉਹ ਕਿੰਨੇ ਵੱਧ ਗਏ ਨੇ ਔਰ ਕਿੰਨੇ ਹੋਣੇ ਚਾਹੀਦੇ ਨੇ। ਦੂਸਰੇ ਨੰਬਰ ਤੇ ਆ ਜਾਂਦੀ ਹੈ ਬਾਇਓਪਸੀ, ਇਹਦਾ ਇੱਕ ਗਦੂਦਾਂ ਦਾ ਪਾਰਟ ਲਿਆ ਜਾਂਦਾ ਹੈ, ਉਸ ਤੋਂ ਚੈੱਕ ਕੀਤਾ ਜਾਂਦਾ ਹੈ ਵੀ ਇਹ ਕੈਂਸਰ 'ਚ ਤਾਂ ਨਹੀਂ ਕਨਵਰਟ ਹੋ ਗਿਆ। ਤੀਸਰਾ ਆਪਣੀ ਜੋ ਪੋਟੀ ਵਾਲੀ ਜਗ੍ਹਾ ਹੈ ਜਿਸ ਤੋਂ ਆਪਾਂ ਪੋਟੀ ਕਰਦੇ ਹਾਂ, ਰੈਕਟਲ ਐਗਜ਼ਾਮੀਨੇਸ਼ਨ ਹੁੰਦੀ ਹੈ, ਉਸ ਦੇ ਵਿੱਚ ਇੱਕ ਲੋਹ ਪਾ ਕੇ ਐਗਜ਼ਾਮਿਨ ਕੀਤਾ ਜਾਂਦਾ ਹੈ ਵੀ ਇਸ ਦਾ ਸਾਈਜ਼ ਕਿੰਨਾ ਹੈ। ਨਾਰਮਲ ਜੋ ਗਦੂਦ ਦਾ ਭਾਰ ਹੁੰਦਾ ਹੈ ਉਹ 30 ਗ੍ਰਾਮ ਹੁੰਦਾ ਹੈ। ਅਗਰ ਇਹ ਸਾਈਜ਼ ਵੱਧ ਜਾਵੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ।
ਪਿਛਲੇ 10 ਸਾਲ ਦੀ ਗੱਲ ਕਰੀਏ, ਗਦੂਦਾਂ ਦੀ ਜੋ ਪ੍ਰੋਸਟੇਟ ਦੀ ਪ੍ਰੋਬਲਮ ਸੀ 50 ਸਾਲ ਤੋਂ ਬਾਅਦ ਸ਼ੁਰੂ ਹੁੰਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ 40 ਸਾਲ ਤੋਂ ਇਹ ਸਮੱਸਿਆ ਸ਼ੁਰੂ ਹੋ ਗਈ ਨੇ। ਔਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਨ ਜਾ ਰਹੇ ਹਾਂ ਵੀ ਅਗਰ ਤੁਹਾਡੇ ਗਦੂਦ ਵੱਡੇ ਹੋ ਰਹੇ ਨੇ ਔਰ ਜਾਂ ਤੁਹਾਨੂੰ ਕੋਈ ਵੀ ਇਹਨਾਂ ਸਾਰੀਆਂ ਸਮੱਸਿਆ, ਪਿਸ਼ਾਬ ਲੀਕ ਹੋਣਾ ਜਾਂ ਫਿਰ ਪਿਸ਼ਾਬ ਬਾਰ-ਬਾਰ ਆਉਣਾ ਜਾਂ ਫਿਰ ਪਿਸ਼ਾਬ ਕਰਦੇ ਸਮੇਂ ਦਰਦ ਹੋਣਾ, ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੇ ਗਦੂਦ, ਜੋ ਆਪਣਾ ਪ੍ਰੋਸਟੇਟ ਹੈ, ਉਹ ਤੰਦਰੁਸਤ ਰਹਿਣ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ Dr.Gursher Singh. ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਜ਼ਰੂਰ ਕਰ ਲਿਓ। ਸੋ ਆਓ ਸਟਾਰਟ ਕਰਦੇ ਹਾਂ ਅੱਜ ਦੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸ਼ੁਰੂ ਕਰਨ ਲੱਗੇ ਹਾਂ ਕਸਰਤ। ਨੰਬਰ 1 ਕਸਰਤ ਕੀ ਹੈ? ਆਪਾਂ ਦੋਨੇ ਪੈਰ ਆਪਣੇ ਮੋੜ ਲੈਣੇ ਨੇ ਔਰ ਆਪਾਂ ਪਹਿਲਾਂ ਐਦਾਂ ਐਂਕਲ ਟੋ ਪੰਪਸ ਕਰਨੇ ਨੇ ਗੋਡੇ ਮੋੜ ਕੇ ਐਦਾਂ। 1, 2, 3, 4, 5, 6, 7, 8, 9, 10, 11, 12, 13, 14, 15, then relax. ਆਰਾਮ ਨਾਲ ਲੇਟ ਜਾਣਾ ਤੁਸੀਂ। ਔਰ ਫਿਰ 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਇਹ ਹੋ ਗਈ ਨੰਬਰ 1, ਗੋਡੇ ਮੋੜ ਕੇ ਐਂਕਲ ਟੋ ਪੰਪਸ। ਔਰ then ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਬ੍ਰਿਜਿੰਗ ਕਰਾਂਗੇ। ਦੋਨੋਂ ਆਪਣੇ ਪੈਰ ਸਟੇਬਲ ਰਹਿਣਗੇ ਔਰ ਲੱਕ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਇਹ ਤੁਸੀਂ ਜਦੋਂ ਸ਼ੁਰੂਆਤ ਕਰਨੀ ਹੈ 6 ਵਾਰੀ ਕਰਨਾ, ਹੌਲੀ ਹੌਲੀ ਇਸ ਦੀਆਂ ਰੈਪੀਟੀਸ਼ਨਸ ਵਧਾਉਂਦੇ ਜਾਵਾਂਗੇ, 6 ਤੋਂ 8, 8 ਤੋਂ 10 ਕਰ ਲਾਂਗੇ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ ਬ੍ਰਿਜਿੰਗ। ਹੁਣ ਨੈਕਸਟ ਕੀ ਹੈ? Single leg bridge. ਆਪਾਂ ਕੀ ਕਰਾਂਗੇ? ਇੱਕ ਲੱਤ ਮੁੜੀ ਰੱਖਾਂਗੇ, ਦੂਸਰੀ ਲੱਤ ਸਿੱਧੀ ਔਰ ਲੱਕ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, Then relax. ਲੱਤਾਂ ਸਿੱਧੀਆਂ ਕਰ ਦੇਣੀਆਂ, ਫਿਰ ਲੱਤ ਮੋੜਾਂਗੇ, ਫਿਰ ਦੂਸਰੀ ਲੱਤ ਉੱਪਰ, ਇੱਕ ਲੱਤ ਤੇ ਆਪਾਂ ਪੁਲ ਬਣਾਉਣਾ, ਇਸ ਨੂੰ ਕਹਿੰਦੇ ਆ ਸਿੰਗਲ ਲੈਗ ਬ੍ਰਿਜ। ਇੱਥੇ 1, 2, 3, 4, 5, 6, 7, 8, 9, 10, then relax. ਫਿਰ ਆਪਾਂ ਪੈਰ ਮੋੜ ਲਿਆ, ਫਿਰ ਆਪਾਂ ਉੱਪਰ ਚੱਕਤਾ, 1, 2, 3, 4, 5, 6, 7, 8, 9, 10, then relax. 6 ਵਾਰੀ ਇਸ ਸਾਈਡ ਕਰਨੀ ਆ, 6 ਵਾਰੀ ਹੀ ਇਸ ਸਾਈਡ ਕਰਨੀ ਆ। ਹੁਣ ਦੂਸਰੀ ਸਾਈਡ ਕਰਕੇ ਦਿਖਾਵਾਂਗੇ। ਉੱਪਰ ਚੱਕਤਾ ਲੱਕ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਦੋਨੇ ਆਪਣੀਆਂ ਲੱਤਾਂ ਸਿੱਧੀਆਂ ਕਰ ਦੇਣੀਆਂ, 6 ਵਾਰੀ ਇਸ ਸਾਈਡ, 6 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ single leg bridge. Next exercise ਆਪਾਂ ਕਰਨ ਲੱਗੇ ਆ, ਉਹ ਹੈਗੀ ਆ ਬਟਰਫਲਾਈ। ਤੁਸੀਂ ਕੀ ਕਰੋਗੇ, ਇਦਾਂ ਬੈਠ ਜਾਣਾ ਹੈ ਔਰ ਦੋਨੋਂ ਆਪਣੇ ਪੈਰਾਂ ਨੂੰ ਫੜ ਕੇ ਤੁਸੀਂ ਬਟਰਫਲਾਈ ਕਰਨੀ ਹੈ। 1, 2, 3, 4, 5, ਹੌਲੀ ਹੌਲੀ ਕਰਾਂਗੇ, 6, 7, 8, 9, 10, 11, 12, 13, 14, 15, 16, 17, 18, 19, 20, then relax. ਫਿਰ ਕਰਾਂਗੇ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਫਿਰ ਕਰਾਂਗੇ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਬਟਰਫਲਾਈ ਐਕਸਰਸਾਈਜ਼। Then ਫਿਰ ਨੈਕਸਟ ਆਪਾਂ ਕਰਾਂਗੇ ਆਪਣੀਆਂ ਲੈਗਸ ਹੋਲਡ, ਜਿਸ ਨੂੰ ਕਿਹਾ ਜਾਂਦਾ ਐਕਸਰਸਾਈਜ਼। ਇਦਾਂ ਲੇਟ ਜਾਂਗੇ ਔਰ then ਦੋਨੋਂ ਗੋਡੇ ਬੈਂਡ ਕਰ ਲਏ, ਇੱਥੇ ਆਪਾਂ ਹੋਲਡ ਕਰਾਂਗੇ 90 ਡਿਗਰੀ ਐਂਗਲ ਤੇ। ਇੱਥੇ ਹੋਲਡ ਕਰਕੇ ਇੱਥੇ ਆਪਾਂ ਹੋਲਡ ਕਰਨਾ, ਦੋਨੋਂ ਪੈਰ ਜੋੜ ਲੈਣੇ ਨੇ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10, then relax. ਫਿਰ ਆਪਾਂ ਉੱਪਰ ਆ ਜਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10, then relax. ਫਿਰ ਆਪਾਂ ਉੱਪਰ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10, then relax. ਫਿਰ ਆਪਾਂ ਇੱਥੇ ਹੋਲਡ ਕਰਾਂਗੇ 1, ਆ 90 ਡਿਗਰੀ ਦਾ ਐਂਗਲ ਆ ਦੇਖੋ, ਇੱਥੋਂ ਸਿੱਧਾ 90 ਡਿਗਰੀ ਦਾ ਐਂਗਲ ਇਹ, 90 ਦਾ ਇਹ। ਇੱਥੇ ਆਪਾਂ ਹੋਲਡ ਕਰਨਾ 1, 2, 3, 4, 5, 6, 7, 8, 9, 10, ਇਹ ਵੀ ਤੁਸੀਂ 6 ਰੈਪੀਟੀਸ਼ਨਸ ਕਰਨੀਆਂ ਨੇ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਹੈ, ਉਹ ਬੜੀ ਕਮਾਲ ਦੀ ਐਕਸਰਸਾਈਜ਼ ਹੈ। ਜਦੋਂ ਆਪਾਂ ਪਿਸ਼ਾਬ ਕਰਦੇ ਹਾਂ, ਉਸ ਸਮੇਂ ਆਪਾਂ ਜਦੋਂ ਆਪਣਾ ਪਿਸ਼ਾਬ ਰੋਕਦੇ ਹਾਂ, ਉਦੋਂ ਆਪਣੇ ਸਾਰੇ ਮਸਲਸ ਨੂੰ ਆਪਾਂ ਕੰਟਰੈਕਟ ਕਰਦੇ ਹਾਂ। ਉਵੇਂ ਹੁਣ ਆਪਾਂ ਇਸ ਨੂੰ ਅੰਦਰ ਨੂੰ ਖਿੱਚਣਾ, ਰੋਕਣਾ ਸਾਰਾ ਕੁਝ। ਆਪਾਂ ਕੀ ਕਰਾਂਗੇ? ਬਟਰਫਲਾਈ ਪੋਜੀਸ਼ਨ ਚ ਆ ਜਾਵਾਂਗੇ, ਬਿਲਕੁਲ ਗੋਡੇ ਸਿੱਧੇ ਕਰ ਦੇਣੇ ਜਿੰਨੇ ਹੁੰਦੇ ਆ ਤੁਹਾਤੋਂ, ਔਰ then ਤੁਸੀਂ ਇਸ ਪਾਰਟ ਨੂੰ ਅੰਦਰ ਨੂੰ ਖਿੱਚ ਲੈਣਾ ਔਰ ਇੱਥੇ ਤੁਸੀਂ 10 ਗਿਣਨੇ ਨੇ, 1, 2, 3, 4, 5, 6, 7, 8, 9, 10, then relax. ਜ਼ਰੂਰੀ ਨਹੀਂ 10 ਗਿਣਨੇ ਆ, ਤੁਸੀਂ 2 ਸੈਕਿੰਡ ਤੋਂ ਵੀ ਸ਼ੁਰੂ ਕਰ ਸਕਦੇ ਹੋ, 2 ਤੋਂ 5 ਸੈਕਿੰਡ, 5 ਤੋਂ 10 ਸੈਕਿੰਡ। ਆਪਾਂ 5 ਸੈਕਿੰਡ ਕਰਕੇ ਦਿਖਾਉਂਦੇ ਆ। ਦੋਨੋਂ ਪੈਰ ਪਕੜ ਲਏ, ਅੰਦਰ ਨੂੰ ਖਿੱਚਿਆ, 1, 2, 3, 4, 5, then relax. ਫਿਰ ਅੰਦਰ ਨੂੰ ਖਿੱਚਿਆ, 1, 2, 3, 4, 5, then relax. ਫਿਰ ਅੰਦਰ ਖਿੱਚਿਆ, 1, 2, 3, 4, 5, ਫਿਰ ਅੰਦਰ ਖਿੱਚਿਆ, 1, 2, 3, 4, 5। ਇਹ ਵੀ ਤੁਸੀਂ 6 ਵਾਰੀ ਸ਼ੁਰੂ ਕਰਕੇ 6 ਤੋਂ ਰੈਪੀਟੀਸ਼ਨ ਸਾਰੀਆਂ ਐਕਸਰਸਾਈਜ਼ਾਂ ਦੀ ਆਪਾਂ 6 ਤੋਂ ਸਟਾਰਟ ਕਰਨੀ ਹੈ, 6 ਤੋਂ 8, 8 ਤੋਂ 10। ਹੁਣ ਇਹਦੇ ਨਾਲ ਹੋਰ ਕੀ ਕੀ ਐਡ ਕਰਨਾ ਤੁਸੀਂ? ਐਡ ਕਰਨਾ ਨੰਬਰ 1, ਤੁਸੀਂ ਸੈਰ ਕਰਨੀ ਹੈ ਦੱਬ ਕੇ, ਔਰ ਨਾਲ ਤੁਸੀਂ 20 ਤੋਂ 15 ਮਿੰਟ ਤੁਹਾਡੀ ਸੈਰ ਚਾਹੀਦੀ ਹੈ ਰੋਜ਼। ਜੇ ਅਗਰ ਤੁਸੀਂ ਸਾਈਕਲ ਚਲਾ ਸਕਦੇ ਹੋ, ਸਾਈਕਲ ਚਲਾਓ ਤੁਸੀਂ 3 ਤੋਂ 4 ਕਿਲੋਮੀਟਰ। ਔਰ ਲਾਸਟ ਨੰਬਰ ਤੇ ਅਗਰ ਤੁਸੀਂ ਸਵਿਮਿੰਗ ਕਰ ਸਕਦੇ ਹੋ, ਪਾਣੀ ਦੇ ਵਿੱਚ ਤੁਰ ਹੀ ਸਕਦੇ ਹੋ, ਉਹ ਵੀ ਤੁਹਾਡੇ ਲਈ ਬਹੁਤ ਵਧੀਆ। ਇਹ ਹੈਗੀਆਂ ਸਾਰੀਆਂ ਐਰੋਬਿਕ ਐਕਸਰਸਾਈਜ਼। ਤੁਸੀਂ ਇਹ ਜ਼ਰੂਰ ਗੱਲਾਂ ਦਾ ਧਿਆਨ ਰੱਖਣਾ, ਨਾਲ ਦੀ ਨਾਲ ਆਪਣੀ ਡਾਈਟ ਦਾ ਵੀ ਧਿਆਨ ਰੱਖਣਾ ਔਰ ਪ੍ਰੋਪਰ ਨੀਂਦ ਕਰਨੀ ਹੈ ਔਰ ਸਟ੍ਰੈਸ ਨਹੀਂ ਲੈਣਾ। ਇਸ ਦਾ ਜਿੰਨਾ ਸੋਚੋਗੇ ਉਨਾ ਹੀ ਪਿਸ਼ਾਬ ਦੀ ਜੋ ਤੁਹਾਨੂੰ ਸਮੱਸਿਆ ਹੈ ਉਹ ਵੱਧਦੀ ਜਾਏਗੀ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਡਾ ਜੋ ਪ੍ਰੋਸਟੇਟ ਹੈ, ਜੋ ਤੁਹਾਡੇ ਗਦੂਦ ਨੇ, ਉਹ ਹੈਲਦੀ ਰਹਿਣਗੇ। ਉਸ ਦਾ ਜੋ ਸਾਈਜ਼ ਵੱਡਾ ਹੋ ਰਿਹਾ ਹੈ ਡੇ ਬਾਈ ਡੇ, ਉਹ ਘਟਣਾ ਸ਼ੁਰੂ ਹੋ ਜਾਏਗਾ ਇਹ ਸਾਰੀਆਂ ਕਸਰਤਾਂ ਨਾਲ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ, ਔਰ ਅਸੀਂ ਹਰ ਫਰਾਈਡੇ ਸ਼ਾਮ ਨੂੰ 5 ਤੋਂ 6 ਦੇ ਵਿੱਚ ਵਿੱਚ ਇੰਸਟਾਗ੍ਰਾਮ ਪੇਜ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਪੇਜ ਤੇ ਲਾਈਵ ਹੋਇਆ ਕਰਾਂਗੇ। ਉੱਥੇ ਤੁਸੀਂ ਲਾਈਵ ਆਪਦੀ ਸਮੱਸਿਆ ਸਾਤੋਂ ਪੁੱਛ ਸਕਦੇ ਹੋ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।